ਕਲੇਸ਼ਾਂ ਦੇ ਨਾਸ਼ ਹੁੰਦੇ ਨੇ। ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਹਿੱਤ ਮਹਾਰਾਜ ਜੀਵਨ ਲਾ ਰਹੇ ਨੇ। ਜਿਹੜਾ ਦਵਾਖਾਨਾ ਸੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਦਾ, ਸੱਤਵੇਂ ਪਾਤਸ਼ਾਹ ਨੇ ਚਲਾਇਆ ਸੀ, ਉਹ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਤਾਂ ਸੋਲਾਂ ਸੌ ਇਕਾਹਠ ਵਿੱਚ ਸੱਚਖੰਡ ਪਿਆਨਾ ਕਰ ਜਾਂਦੇ ਨੇ। ਉਹਨਾਂ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹਦੀ ਸੰਭਾਲ ਕਰਦੇ ਨੇ ਇੰਨੀ ਛੋਟੀ ਆਯੂ ਵਿੱਚ। ਔਰ ਇੱਕ ਵਾਰ ਦਿੱਲੀ ਦੀਆਂ ਸੰਗਤਾਂ ਨੇ ਗੁਰੂ ਪਾਤਸ਼ਾਹ ਨੂੰ ਜਿੱਥੇ ਯਾਦ ਕੀਤਾ, ਦਿੱਲੀ ਦੀ ਯਾਦ, ਦਿੱਲੀ ਦੀਆਂ ਸੰਗਤਾਂ ਦੀ ਯਾਦ ਬੜੀ ਜੁੜੀ ਹੋਈ ਹੈ, ਲਾਹੌਰ ਦੀਆਂ ਸੰਗਤਾਂ। ਔਰ ਉੱਥੇ ਰਾਜਾ ਜੈ ਸਿੰਘ, ਉਹ ਵੀ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਦਾ ਸ਼ਰਧਾਲੂ ਹੈ, ਗੁਰੂ ਨਾਨਕ ਪਾਤਸ਼ਾਹ ਦੀ ਗੁਰਗੱਦੀ ਦਾ, ਉਹ ਵੀ ਯਾਦ ਕਰਦਾ ਹੈ, ਸੰਗਤਾਂ ਵੀ ਯਾਦ ਕਰਦੀਆਂ ਨੇ। ਮਹਾਰਾਜ ਨੇ ਇੱਕ ਵਾਰ ਪ੍ਰੋਗਰਾਮ ਐਸਾ ਬਣਾਇਆ ਗੁਰਦੇਵ ਪਾਤਸ਼ਾਹ ਨੇ, ਕਿਉਂ ਨਾ ਦਿੱਲੀ ਵੱਲ ਚੱਲੀਏ। ਔਰ ਚਲਦੇ ਚਲਦੇ ਪੜਾਅ ਦਰ ਪੜਾਅ, ਪਿੰਡ ਪਿੰਡ, ਸ਼ਹਿਰ ਸ਼ਹਿਰ ਹੁੰਦੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਹਿੱਤ ਜੀਵਨ ਲਾਈਏ। ਇਤਿਹਾਸ ਕਹਿੰਦਾ ਸੰਗਤਾਂ ਨਾਲ ਤਿਆਰ ਹੋਈਆਂ ਔਰ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਇੱਕ ਸੁੰਦਰ ਪਾਲਕੀ ਦੇ ਵਿੱਚ, ਇੱਕ ਸੁੰਦਰ ਪਾਲਕੀ ਦੇ ਵਿੱਚ ਮਹਾਰਾਜ ਨੂੰ ਬਿਠਾ ਲਿਆ ਗਿਆ ਤੇ ਸੰਗਤਾਂ ਨੇ ਉਹ ਪਾਲਕੀ ਮੋਢੇ ਤੇ ਚੁੱਕੀ। ਸਿਮਰਨ ਕਰਦੀਆਂ, ਬੰਦਗੀ ਦੇ ਨਾਲ ਜੁੜਦੀਆਂ, ਬਾਣੀ ਪੜ੍ਹਦੀਆਂ ਸੰਗਤਾਂ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਪਾਲਕੀ ਅੱਗੇ ਅੱਗੇ ਜਾਂਦੀ ਏ, ਸੰਗਤਾਂ ਮਗਰ ਹਰ ਜਸ ਕਰਦੀਆਂ ਜਾਂਦੀਆਂ ਨੇ। ਪਿੰਡ ਦਰ ਪਿੰਡ, ਪੜਾਅ ਦਰ ਪੜਾਅ ਹੁੰਦੇ ਹੋਏ ਚੱਲਦੇ ਜਾਂਦੇ ਨੇ ਔਰ ਕਈ ਨਗਰਾਂ ਵਿੱਚੋਂ ਵਿਚਰਦੇ ਹੋਏ ਬੜੇ ਇਤਿਹਾਸਕ ਐਸੇ ਸਥਾਨ ਨੇ ਜਿਹੜੇ ਅੱਜ ਵੀ ਇਤਿਹਾਸ ਵਿੱਚ ਗੁੱਝੇ ਨੇ, ਜਿੱਥੇ ਜਿੱਥੇ ਮਹਾਰਾਜ ਨੇ ਪੜਾਅ ਕੀਤੇ ਨੇ ਔਰ ਕਿਹਨਾਂ ਕਿਹਨਾਂ ਨੂੰ ਤਾਰਿਆ।